ਆਲਰੇਡੀ ਪ੍ਰਸਾਦ ਅੱਜ ਪਈ ਆ ਬਹੁਤ ਵਧੀਆ ਸਹੀ ਸਮੇਂ ਤੇ ਪਈ ਆ ਤੇ ਜਿਹੜੀ ਜਿੱਥੇ ਕਿ ਮੌਣੀ ਦੇ ਤੇ ਲੋੜੀ ਉਹ ਪੈਸੜੀ ਜੇਕਰ ਮੌਣੀ ਦੇ ਬੇਡ ਦੇ ਨਾਲ ਤੇ ਆ ਉੱਥੇ ਸੀਮ ਦੇ ਕੋਈ ਸੀਮ ਦਾ ਕੋਈ ਪਾਣੀ ਜਮਾ ਹੋ ਜਾਂਦਾ ਤੇ ਸੋ ਉੱਥੇ ਥੋੜਾ ਧਿਆਨ ਰੱਖਣੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਥਾਵਾਂ ਦੇ ਉੱਤੇ ਨੀਵੇਂ ਖੇਤਾਂ ਦੇ ਵਿੱਚ ਕੋਈ ਪਾਣੀ ਖੜਾ ਹੋ ਜਾਂਦਾ ਵਾ ਤਾਂ ਉੱਥੇ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਉਹ ਉਹਨਾਂ ਨੂੰ ਇਹ ਵੀ ਚੰਗੀ ਹੋ ਸਕੇ ਉਹ ਬਾਹਰ ਘਟ ਦੇਣ ਹੈ ਕੋਈ ਬਸਲੇ

ਮੈਂ ਜਿਵੇਂ ਤੁਸੀਂ ਜਾਦਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਬਰਸਾਤ ਨਾ ਹੋਣ ਕਰ ਜਿਹੜਾ ਵਾ ਉਹ ਕਣਕ ਦੀ ਫਸਲ ਤੇ ਹਾੜੀ ਦੀ ਹੋਰ ਫਸਲਾਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀਗਾ ਖਾਸ ਕਰਕੇ ਬਰਾਂਡੀ ਏਰੀਆ ਦੇ ਵਿੱਚ ਕੰਢੀ ਏਰੀਆ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਜਿਹੜਾ ਜਿਹੜਾ ਵਾ ਇਹਦਾ ਚਾਹਤ ਹੁੰਦੀ ਸੀ ਮੰਗਨ ਸੀਗੀ ਆਲਰੇਡੀ ਬਰਸਾਤ ਅੱਜ ਪਈ ਹੈ ਬਹੁਤ ਵਧੀਆ ਸਹੀ ਸਭੇ ਤੇ ਪਈ ਹੈ ਤੇ ਜਿਹੜੀ ਜਿੱਥੇ ਕਿ ਪਾਣੀ ਦੇ ਦੀ ਲੋੜ ਸੀ ਕਿਉਂਕਿ ਐਸੋੜੇ ਜੇਕਰ ਪਾਣੀ ਕਿਸਾਨਾਂ ਨੂੰ ਦਿੱਤਾ ਜਾਂਦਾ ਕਿ ਇਹ ਬਰਸਾਤ ਵੀ ਪੈ ਜਾਂਦੀ ਤਾਂ ਉਹਦੇ ਨਾਲ ਕੀ ਹੈ ਕਿ ਫਸਲ ਡਿੱਗਦਾ ਦਾ ਸੰਭਾਲ ਲੈਂਦੀ ਆ ਕਿਉਂਕਿ ਇਹਦੇ ਨਾਲ ਕੋਈ ਸ਼ੀਟੀ ਆਵਾਵਾਂ ਵੀ ਚੱਲੀ ਆ। ਸੋ ਇੱਕ ਜਿਹੜੀ ਬਰਸਾਤ ਜਿਹੜੀ ਹੈ ਇੱਕ ਹਾਰਦੀ ਦੀ ਫਸਲਾਂ ਵਾਸਤੇ ਬੜੀ ਇੱਕ ਲਾਈਵਨ ਸਾਬ ਤੋਂ ਹੋਵੇਗੀ। ਇਹ ਇੱਕ ਖਾਸ ਨੀਤੀ ਰੱਖਣ ਦੀ ਗੱਲ ਹੈ ਕਿ ਕੁਝ ਜਿਹੜੇ ਸਾਡੇ ਨੀਵੇ ਲੱਗੇ ਆ ਉਹ ਖਾ ਸਰ ਕੇ ਗਦਾਸ ਪਰ ਜਿਹੜੀ ਦੇਖੀਏ ਸਾਡੇ ਕੁਝ ਜਿਹੜੇ ਬੇੜ ਦੇ ਲੱਗੇ ਆ ਉੱਥੇ ਸੀਮ ਦੇ ਕੋਈ ਸੀਮ ਦਾ ਕੋਈ ਪਾਣੀ ਜਮਾ ਹੋ ਜਾਂਦਾ ਉੱਥੇ। ਸੋ ਉੱਥੇ ਥੋੜਾ ਧਿਆਨ ਰੱਖਣ ਦੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਤਾਮਾ ਦੇ ਉੱਤੇ ਨੀਵੇਂ ਖੇਤਾਂ ਦੇ ਵਿੱਚ ਕਿਤੇ ਪਾਣੀ ਖੜਾ ਹੋ ਜਾਂਦਾ ਵਾ ਤਾਂ ਉੱਥੇ ਕਿਸਾਨਾਂ ਨੂੰ ਬੇ ਅਪੀਲ ਹੈ ਕਿ ਉਹ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਉਹ ਬਾਹਰ ਕੱਢ ਦੇਣ ਆ ਅਬ ਤਾਂ ਵਾਹੇ ਜਿੰਨੀ ਕਿ ਜਿੰਨਾ ਕਿ ਔਲ ਲੱਗੀ ਦੀ ਹੀ ਉਹਨਾਂ ਤੇ ਵਾਹੇ ਪਾਣੀ ਚਾਲੂ ਕੀ ਜਿਹੜੀ ਉੱਚੀਆਂ ਬੈਣੀ ਆ ਪਰ ਜਿਹੜੇ ਨੀਵੇਂ ਲੱਕਾ ਥੋੜਾ ਦਾ ਖਿਆਲ ਰੱਖਣ ਦੀ ਲੋੜ ਆ ਸੋ ਵਾ ਬਾਕੀ ਫਸਲਾਂ ਵਾਸਤੇ ਜੇਕਰ ਸਰੋਂ ਵਾਸਤੇ ਦੇਖ ਲਈਏ ਛੋਲਿਆ ਮਸਰਾਂ ਵਾਸਤੇ ਦੇਖ ਲਈਏ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਲਾਈਫ ਹਾਂ ਸੰਭਤ ਹੋਏਗੀ ਜਿਉਂਕਿ ਜੇ ਆਪਾਂ ਹੋਰ ਜਿਹੜੀ ਪਰਪਸਾ ਜਿਹੜੀ ਆ ਨਹੀਂ ਪੈਂਦੀ ਤੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਕੋਈ ਨੀਵੇਂ ਥਾਮ ਨੇ ਉੱਥੇ ਜਿਹੜਾ ਵਾ ਉਹ ਆਪਣੇ ਜੇਕਰ ਪਾਣੀ ਖੜਾ ਹੋ ਜਾਂਦਾ ਉਹਨੂੰ ਬਾਹਰ ਕੱਢਣ ਇਸ ਤੇ ਨਾਲ ਨਾਲ ਮੈਂ ਦੁਜੀ ਬੇਨਤੀ ਕਰੂੰਗਾ ਕਿ ਕੁਝ ਕਿਸਾਨਾਂ ਦਾ ਦੇਖਿਆ ਗਿਆ ਕਿ ਇਸ ਵੇਲੇ ਜਿਹੜਾ ਵਾ ਉਹ ਸਪਰੇਅ ਕਰ ਰਿਹਾ ਅਣਕ ਦੀ ਸੜਕੜੀ ਫਸਲ ਦੇ ਉੱਤੇ ਜਾਂ ਹੋਰ ਨਾ ਫਸਲਾਂ ਦੇ ਉੱਤੇ ਉਹ ਕੀੜੇ ਮਾਲ ਕੀੜੇ ਨੂੰ ਮਾਰਦਵਾਹੀ ਇਹਦੀ ਕਰ ਰਿਹਾ ਸਾਡੇ ਵੀਰੋ ਇਹ ਬਹੁਤ ਜ਼ਿਆਦਾ ਨਜਾਇਜ਼ ਕੰਮ ਆਪਾਂ ਕਰ ਰਹੇ ਹਾਂ ਕਿਉਂਕਿ ਇਸ ਵੇਲੇ ਜੇ ਦੇਖੀਏ ਤੇ ਸਾਡੀ ਫਸਲ ਦੇ ਉੱਤੇ ਚਾਹੇ ਕਣਕਿਆ ਚਾਹੇ ਸਰ੍ਹੋਂ ਇਹ ਕੋਈ ਬਸਲਿਆ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਬਿਮਾਰੀ ਬਿਲਕੁਲ ਨਹੀਂ ਹੈ ਜਿੱਦ ਤੱਕ ਪੀਲੀ ਗੁੜੀ ਵਿੱਚ ਕਿਤੇ ਦਿਖਾਈ ਨਹੀਂ ਦਿੱਤੀ ਆ ਹੁਣ ਆਪਾਂ ਦੇਖਦੇ ਪਏ ਕਿ ਯਾਰ ਪਿਛਲੇ ਸਮੇਂ ਦੌਰਾਨ ਆੜੂ ਦੇ ਬੂਟੇ ਤੇ ਰਹੀ ਲੱਗਦੇ ਕਿੰਨਾ ਤੇਲਾ ਲੱਗ ਗਿਆ ਤੇਨਾ ਤੇਲਾ ਪਿਆ ਹੁੰਦਾ ਈ ਪਰ ਐਸ ਦਿਨ ਬਿਲਕੁਲ ਨਹੀਂ ਹੈ ਦਾ ਮਤਲਬ ਕਿ ਤੇਲਾ ਕਿਤੇ ਵੀ ਨਹੀਂ ਹੈਗਾ ਸੋ ਮੇਰੀ ਸਾਰੇ ਕਿਸਾਨ ਨੂੰ ਦੇਖੀ ਕਿ ਬਿਣਾ ਵਜਾ ਤੋਂ ਬਿਣਾ ਜ਼ਰੂਰ ਤੋਂ ਆਪਾਂ ਕਿਸੇ ਵੀ ਕੀਟਨਾਸ਼ਕ ਦਾ ਜਾਂ ਕਿਸੇ ਫਲੀ ਨਾਸ਼ਕ ਦਾ ਸ਼ਰਕਾ ਕਰਨ ਦੀ ਜ਼ਰੂਰਤ ਨਹੀਂ ਹੈ ਬਹੁਤ ਵਧੀਆ ਫਸਲ ਚੱਲਦੀ ਪਈ ਆ ਨਾ ਕੋ ਦੇ ਕੋ ਪੀੜੀ ਕੋ ਕੇ ਨਾ ਕੋ ਤੇਲਾਵਾ ਨਾ ਕੋ ਚੁੰਡੀ ਆ ਸੋ ਮੇਰੀ ਸਾਡੀ ਦੁਬਾਰਾ ਫਿਰ ਇਹੀ ਬੇਨਤੀ ਆ ਕਿ ਬਰਸਾਤ ਦਾ ਜਿਹੜਾ ਮੋੜ ਜਿਹੜਾ ਹੁਣ ਬਰਸਾਤ ਪਈ ਆ ਬਹੁਤ ਲਾਈਵ ਆ ਦਿਆ ਫਸਲਾਂ ਵਾਸਤੇ ਵੀ ਇਤੋਂ ਕਿ ਪਸ਼ੂਆਂ ਵਾਸਤੇ ਵੀ ਇਨਸਾਨ ਵਾਸਤੇ ਵਧੀਆ ਵਾ ਤੇ ਦੁਬਾਰਾ ਵੀਰੇ ਇਹੀ ਆ ਕਿ ਆਪਾਂ ਜਿਹੜੇ ਜਿਹੜੇ ਨੀਵੇਂ ਲਾ ਕੇ ਉੱਥੇ ਪਾਣੀ ਜਿਹੜਾ ਵਾ ਉਹ ਵਾਰ ਕਰ ਲਈਏ ਜਿਹੜੇ ਜਿੱਥੇ ਕੋਈ ਆ ਪ੍ਰੋਬਲਮ ਹੈਗੀ ਆ ਉਹ ਦੇਖ ਲਈਏ ਜਾਂ ਜਿੱਥੇ ਕੋਈ ਇਸਨੇ ਜਿਹੜਾ ਉਹ ਕੋਈ ਜਿਹੜੇ ਬਕੌੜੀਆਂ ਕੋਈ ਕੋਈ ਵੀ ਜਿਹੜਾ ਵਾ ਹੁੰਦਾ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਸ਼ਿਰਕਾ ਕਰਨ ਦੀ ਜਰੂਰਤ ਨਹੀਂ ਹੈ ਜੇਕਰ ਜੂਰਤ ਪੈਦੀ ਹੈ ਤਾਂ ਆਪਣੇ ਜਿਹੜੇ ਸਬੰਧਤ ਖੇਤੀਬਾੜੀ ਬਕਾਸ਼ ਅਫਸਰ ਨੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਜੂਰੂ ਸੰਪਰਕ ਕਰ ਲਿਆ ਜਾਵੇ ਤਾਂ ਜੋ ਉਹ ਉਹਦੇ ਮੁਤਾਬਕ ਜਿਹੜਾ ਵਾ ਆਪਾਂ ਕਿਸੇ ਵੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ